ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਣ ਦਿੱਲੀ ਦੀਏ ਸਰਕਾਰੇ, ਤੈਨੂੰ ਇਹ ਯੋਧੇ ਵਿਖਾਉਣਗੇ ਨਜ਼ਾਰੇ, ਕਿਉਂਕਿ ਫਿਰੋਜ਼ਪੁਰ ਜ਼ਿਲ੍ਹੇ ਦੀ ਤਿਆਰੀ ਹੋ ਰਹੀ ਆ ਬਹੁਤ ਵੱਡੀ। ਵੱਡੀ ਮਾਤਰਾ ਦੇ ਵਿੱਚ ਗਿਣਤੀ ਲੈ ਕੇ ਸਾਡਾ ਤਰਨਤਾਰਨ ਜ਼ਿਲ੍ਹਾ ਗਿਆ। ਉਹ ਤੋਂ ਅੱਗੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਤਿਆਰੀ ਹੋ ਰਹੀ ਆ, ਉਹ ਤੋਂ ਅੱਗੇ ਗੁਰਦਾਸਪੁਰ ਦੀ ਤਿਆਰੀ ਹੋਊਗੀ। ਕਪੂਰਥਲਾ, ਮੋਗਾ, ਜਲੰਧਰ, ਫਾਜ਼ਿਲਕਾ, ਪਠਾਨਕੋਟ, ਹੁਸ਼ਿਆਰਪੁਰ ਔਰ ਲੁਧਿਆਣੇ ਦੇ ਵਿੱਚੋਂ, ਪਟਿਆਲੇ ਦੇ ਵਿੱਚੋਂ ਵੱਡੀਆਂ ਗਿਣਤੀਆਂ ਜਿਹੜੀਆਂ ਉਹ ਇਕੱਠੀਆਂ ਹੋ ਕੇ ਜਾਣਗੀਆਂ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਹਰ ਹਾਲ ਦੇ ਵਿੱਚ ਅਸੀਂ ਐਮਐਸਪੀ ਗਰੰਟਡ ਦਾ ਕਾਨੂੰਨ ਵੀ ਬਣਾਉਣਾ ਵਾ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਕਰਾਉਣੀ ਆ, ਉਹ ਯੋਧੇ ਦੀ ਕੁਰਬਾਨੀ ਅਜਾਈਂ ਨਹੀਂ ਜਾਣ ਦੇਣੀ। 200 ਦਿਨ ਮਨਰੇਗਾ ਤੇ 700 ਰੁਪਈਆ ਦਿਹਾੜੀ ਵੀ ਲੈਣੀ ਆ। ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਵੀ ਖਤਮ ਕਰਾਉਣਾ ਵਾ ਔਰ ਇਹਦੇ ਨਾਲ 10,000 ਰੁਪਈਆ ਪੈਨਸ਼ਨ ਕਿਸਾਨਾਂ ਮਜ਼ਦੂਰਾਂ ਦੀ, ਬੇਬੇ ਬਾਪੂ ਦੀ, ਉਹ ਵੀ ਲੈਣੀ ਆ। ਫਸਲੀ ਬੀਮਾ ਯੋਜਨਾ ਵੀ ਸਰਕਾਰ ਕਰੇ। ਚਿੱਪ ਵਾਲੇ ਮੀਟਰ ਸਰਕਾਰ ਦੇ ਘਰ ਮੋੜ ਕੇ ਘੱਲਣੇ ਆ। ਸਾਡਾ ਬਿਜਲੀ ਬੋਰਡ ਦਾ ਪਹਿਲਾ ਸਰੂਪ ਬਹਾਲ ਹੋਵੇ। ਰੇਤ ਦਾ ਹੱਕ ਆ ਜਿਹੜਾ ਇਲਾਕਾ ਸਾਰਾ ਦਰਿਆਵਾਂ ਦਾ ਮਾਰਿਆ ਇਹਨਾਂ ਨੂੰ ਹੋਵੇ। ਜਿੰਨੇ ਮੁਆਵਜ਼ੇ ਰਹਿ ਲਏ ਆ, ਉਹ ਪੰਜਾਬ ਸਰਕਾਰ ਤੋਂ ਵੀ ਲੈਣੇ ਆ। ਪੰਜਾਬ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਵੀ ਆਪਣੀ ਗਫਲਤ ਦੀ ਨੀਂਦ ਦੇ ਵਿੱਚੋਂ ਜਾਗੋ। ਹੜ੍ਹ ਦਾ ਮੌਸਮ ਫਿਰ ਬਣ ਰਿਹਾ ਵਾ, ਅਜੇ ਪਹਿਲੇ ਮੁਆਵਜ਼ੇ ਰਹਿ ਰਹੇ ਆ। ਤੁਹਾਨੂੰ ਸਾਰਿਆਂ ਨੂੰ ਅਪੀਲ ਵਾ, ਏਕਾ ਤੇ ਸੰਘਰਸ਼, ਹਥਿਆਰ ਵੀ ਤੇ ਹੱਲ ਵੀ। ਆਓ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਆਪਣੀਆਂ ਨਸਲਾਂ ਫਸਲਾਂ ਬਚਾਉਣ ਵਾਸਤੇ ਲੜਾਈ ਲੜੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।